ਕੀਤੇ ਰਹਿਮਤਾਂ ਤੇਰੀਆਂ ਨੇ, ਪੈ ਗਈ ਨਜ਼ਰ ਜਾ ਗਹਿਰਾ ਗੰਭੀਰ ਤੇਰੀ। ਨੂਰੀ ਹੁਸਨਾਂ ਵਾਲੀ ਦਰਬਾਰ ਸਿੰਘਾ, ਮੇਰੇ ਵਸ ਜੇ ਹਿਰਦੇ ਤਸਵੀਰ ਤੇਰੀ, ਸੋਹਣਿਆ ਵਸ ਜੇ ਹਿਰਦੇ ਤਸਵੀਰ ਤੇਰੀ।
ਜੀ ਮੈਂ ਜਿਨ੍ਹਾਂ ਨੂੰ ਬਰਮ ਦੀ ਰਮਜ ਪੈ ਗਈ, ਜੀ ਮੈਂ ਜਿਨ੍ਹਾਂ ਨੂੰ ਰਮਜ ਦੀ ਸਮਝ ਪੈ ਗਈ, ਖਾਲੀ ਮਹਿਫਲਾਂ ਛੋੜ ਦਲਗੀਰ ਹੋ ਗਏ। ਮਾਣ ਛੱਡ ਗਏ ਬਲਖ ਬਖਾਰਿਆਂ ਦਾ, ਵਾਂਗ ਸਾਹਾਂ ਦੇ ਕੁਬਰ ਫਕੀਰ ਹੋ ਗਏ। ਮੇਰੀ ਮੇਰੀ ਪੁਕਾਰ ਦੇ ਮਨਾਂ ਅੰਦਰ, ਵਾਂਗ ਪਿੰਜਰੇ ਛੋੜ ਜੰਗੀਰ ਹੋ ਗਏ। ਉਹਦੇ ਹੁਸਨ ਨੂੰ ਦੇਖ ਦਰਬਾਰ ਸਿੰਘਾ, ਖੁਦ ਹੁਸਨ ਦੀ ਆਪ ਤਸਵੀਰ ਹੋ ਗਏ, ਖੁਦ ਹੁਸਨ ਦੀ ਆਪ ਤਸਵੀਰ ਹੋ ਗਏ।
ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰ ਸੰਗਤ ਜੀ, ਨਗਰ ਬੁਰਜ ਕਲਾਰਾ, ਇਥੋਂ ਦੀ ਗੁਰ ਸੰਗਤ, ਆਪ ਸਭ ਗੁਰ ਸੰਗਤ ਇਸ ਸਮੇਂ ਆਪਾਂ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਮਹਾਨ ਨਗਰ ਕੀਰਤਨ ਨਗਰ ਦੇ ਵਿੱਚ ਕਰਵਾਉਂਦੇ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਦੇ ਨਾਲ ਰਲ ਮਿਲ ਕੇ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਇਸ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆਪ ਸਭ ਗੁਰ ਸੰਗਤ ਇੱਥੇ ਹਾਜ਼ਰੀਆਂ ਭਰ ਰਹੇ ਹੋ। ਸੋ ਗੁਰੂ ਰੂਪ ਗੁਰ ਸੰਗਤ ਜੀ, ਆਗਿਆ ਦੋ, ਚਰਨਾਂ ਨਾਲ ਲਾਓ, ਰਸਨਾ ਨੂੰ ਕਰੀਏ ਪਵਿੱਤਰ। ਬੋਲਣ ਦੀ ਬਖਸ਼ੋ ਸਮਰੱਥਾ, ਆਪਣੇ ਬਣਾਓ, ਚਰਨਾਂ ਨਾਲ ਲਾਓ, ਗੱਜ ਵੱਜ ਕੇ ਬੁਲਾਓ, ਫਤਿਹ ਪਾਓ, ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰ ਸੰਗਤ ਜੀ, ਆਪ ਸਭ ਗੁਰ ਸੰਗਤਾਂ ਨੇ ਕਵੀਸ਼ਰੀ ਜਥੇ ਪਾਸੋਂ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਇਤਿਹਾਸ ਦੇ ਵਿਚਾਰ ਵਿੱਚ ਵਿਚਾਰਾਂ ਸਰਵਣ ਕੀਤੀਆਂ ਨੇ। ਭਗਤ ਝਾਲਾ ਰਾਣੀ, ਉਹਨਾਂ ਦਾ ਇਤਿਹਾਸ ਤੁਹਾਡੇ ਚਰਨਾਂ ਵਿੱਚ ਸਰਵਣ ਕਰਾ ਰਹੇ ਸੀ। ਲਓ ਆਪਾਂ ਵੀ ਕੋਈ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਦੇ ਵਿੱਚੋਂ ਇੱਕ ਕਵਿਤਾ ਗੁਰ ਸੰਗਤ ਦੇ ਨਾਲ ਸਾਂਝੀ ਕਰਨੀ ਹੈ। ਗੁਰ ਸੰਗਤ ਜੀ, ਜਦ ਗੁਰੂ ਰਵਿਦਾਸ ਮਹਾਰਾਜ ਜੀ ਕਾਂਸ਼ੀਪੁਰੀ ਦੇ ਵਿੱਚ ਆਏ, ਮਾਂ ਕਲਸ਼ਾ ਦੇ ਘਰ ਦੇ ਵਿੱਚ ਇੱਕ ਉਜਿਆਰਾ ਬਣ ਕੇ ਆਏ ਪਿਤਾ ਸੰਤੋਖ ਜੀ, ਜਿਨ੍ਹਾਂ ਦੇ ਘਰ ਵਿੱਚ ਇੱਕ ਰੱਬੀ ਜੋਤ ਆ ਉਤਰੀ। ਪਰ ਜੋ ਸਿੱਖ ਸੰਗਤਾਂ ਅਰਦਾਸਾਂ ਕਰਦੀਆਂ ਸੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ, ਉਹ ਨੂਰੀ ਜੋਤ ਨੇ ਕਾਂਸ਼ੀਪੁਰੀ ਦੇ ਵਿੱਚ ਜਿਵੇਂ ਆ ਕੇ ਚਾਨਣ ਉਜਿਆਰੇ ਕੀਤੇ, ਉਜਿਆਰਾ ਕੀਤਾ, ਰੌਸ਼ਨੀ ਫੈਲਾਈ। ਲੋ ਇੱਕ ਕਵਿਤਾ ਸਰਵਣ ਕਰ ਲੋ ਬਈ, ਮਾਂ ਕਲਸ਼ਾ ਦੇ ਚਾਨਣੇ ਕਰਨੇ ਜੱਗ ਚੋਂ ਦੂਰ ਹਨੇਰੇ। ਆ ਦੁਨੀਆ ਦੇ ਵਿੱਚ ਇੱਕ ਨਾਮ ਰੌਸ਼ਨ ਕੀਤਾ, ਉਜਿਆਰਾ ਕੀਤਾ, ਗੁਰੂ ਰਵਿਦਾਸ ਮਹਾਰਾਜ ਜੀ ਕਾਂਸ਼ੀਪੁਰੀ ਦੇ ਵਿੱਚ ਅਵਤਾਰ ਧਾਰ ਕੇ ਇਉਂ ਆਏ।
ਮਾਘ ਮਹੀਨੇ ਪੂਰਨ ਮਾਸੀ ਚਾਨਣ ਚਾਨਣ ਹੋਈ, ਮੰਨੀ ਗਈ ਜੋ ਭਗਤ ਪਿਆਰੇ ਕਰਦੇ ਸੀ ਅਰਜ਼ੋਈ।
ਕਹਿੰਦੇ ਸ਼ਾਇਦ ਜਾਣ ਹੁਣ ਕਹਿੰਦੇ ਪੁੱਟੇ, ਸ਼ਾਇਦ ਜਾਣ ਹੁਣ ਕਹਿੰਦੇ ਪੁੱਟੇ ਦੁੱਖਾਂ ਵਾਲੇ ਡੇਰੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਚੋਂ ਦੂਰ ਹਨੇਰੇ।
ਹੋ ਸੁੰਦਰ ਜਾਤੀ ਸਦੀਆਂ ਤੋਂ ਬਸ ਦੁੱਖ ਜੋਗੀ ਰਹਿ ਗਈ, ਦਲਿਤ ਕੋਲੇ ਕੋਈ ਹੱਕ ਨਹੀਂ, ਮਨੋ ਸਮਰਤੀ ਕਹਿ ਗਈ।
ਓ ਸੂਰਮੇ ਸੰਵਿਧਾਨ ਨੂੰ ਸਾੜੋ, ਸੂਰਮੇ ਸੰਵਿਧਾਨ ਨੂੰ ਸਾੜੋ, ਕਰੜੇ ਕਰਕੇ ਜੇਰੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਤੋਂ ਦੂਰ ਹਨੇਰੇ।
ਸੰਤੋਖ ਦੇ ਘਰ ਨੂੰ ਆ ਕੇ, ਸੰਤੋਖ ਦੇ ਘਰ ਨੂੰ ਆ ਕੇ ਬਾਗ ਰੱਬ ਨੇ ਲਾਏ, ਰਵੀਵਾਰ ਦਾ ਦਿਨ ਸੀ ਤਾਹੀ ਰਵਿਦਾਸ ਅਖਵਾਏ।
ਓ ਕੁਦਰਤ ਰਾਣੀ ਖੁਸ਼ੀਆਂ ਭਰ ਕੇ, ਕੁਦਰਤ ਰਾਣੀ ਖੁਸ਼ੀਆਂ ਦੀ ਚੋਂ ਪਾਸੇ ਮਹਿਕ ਖਲਾਰੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਚੋਂ ਦੂਰ ਹਨੇਰੇ।
ਹੋ ਬਾਗ ਹਨੇਰੇ ਜ਼ਿੰਦਗੀ ਢੋਂਦਿਆਂ ਨੂੰ ਇੱਕ ਕਰਨ ਸੁਨਹਿਰੀ, ਕਹਿੰਦੇ ਨੂੰ ਇੱਕ ਕਰਨ ਸੁਨਹਿਰੀ, ਰੁੱਕਾ ਦੇਗੀ ਖੁਸ਼ੀਆਂ ਦਾ ਤੇ ਗੱਲ ਸਮਝ ਗਈ ਗਹਿਰੀ।
ਕਹਿੰਦੇ ਉੱਠ, ਕਹਿੰਦੇ ਕਰੋ ਹੌਸਲੇ, ਉੱਠ ਕਹਿੰਦੇ ਕਰੋ ਹੌਸਲੇ, ਕੁਝ ਨਹੀਂ ਬਣਨਾ ਗੇਰੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਚੋਂ ਦੂਰ ਹਨੇਰੇ।
ਕੁਝ ਨਹੀਂ ਬਣਨਾ ਹਨੇਰੇ। ਹੋ ਬਾਮਣ ਕੌਮ ਦੀ ਸੁੰਦਰ ਦੀ ਪ੍ਰਸਾਦ ਤੋਂ ਸੀ ਡਰਦੀ, ਕਹਿੰਦੇ ਪ੍ਰਸਾਦ ਤੋਂ ਸੀ ਡਰਦੀ, ਦੁਨੀਆ ਦੇਖੂ ਅਸਰਾ ਦੇ ਅੱਗੇ ਪਾਣੀ ਭਰਦੀ।
ਹੋ ਜਦੋਂ ਕਚਹਿਰੀ ਦੇ ਵਿੱਚ ਕੀਤੇ ਜਦੋਂ ਕਚਹਿਰੀ ਦੇ ਵਿੱਚ ਕੀਤੇ ਸੱਚੋ ਸੱਚ ਨਬੇੜੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਚੋਂ ਦੂਰ ਹਨੇਰੇ।
ਓ ਸੱਚ ਦਾ ਹੋਕਾ ਦੇ ਗਏ ਜੱਗ ਵਿੱਚੋਂ, ਸੱਚ ਦਾ ਹੋਕਾ ਦੇ ਗਏ ਜੱਗ ਵਿੱਚੋਂ, ਝੂਠ ਦੇ ਪਰਦੇ ਫੋਲੂ। ਮੁਖੜੇ ਉੱਤੋਂ ਨੂਰ ਜਦ ਸੀ ਹੋਂਦੀ ਬੋਲੋ।
ਕਰਨ ਸੁਰਾਹੀ ਝੂਠੇ ਤੋਬਾ, ਕਰਨ ਸੁਰਾਹੀ ਝੂਠੇ ਤੋਬਾ, ਸੱਚੋ ਸੱਚ ਦੇ ਸੇਰੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਚੋਂ ਦੂਰ ਹਨੇਰੇ, ਮਾਂ ਕਲਸ਼ਾ ਦੇ ਚਾਨਣ ਕਰਨੇ ਜੱਗ ਚੋਂ ਦੂਰ ਹਨੇਰੇ। ਗੁਰ ਸੰਗਤ ਜੀ, ਬਰਮ ਦੀ ਜੋਤ ਕਾਂਸ਼ੀਪੁਰੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਅਵਤਾਰ ਧਾਰ ਕੇ ਆਏ। ਕਲਸ਼ਾ ਮਾਂ ਦੀ ਗੋਦ ਨੂੰ ਇੱਕ ਜੋਤ ਦੇ ਅਨੁਸਾਰ ਸ਼ਿੰਗਾਰਿਆ ਆ ਦੁਨੀਆ ਦੇ ਉੱਤੇ ਅਵਤਾਰ ਧਾਰ ਕੇ। ਸੋ ਗੁਰੂ ਰੂਪ ਸੰਗਤ ਜੀ, ਆਪ ਸਭ ਗੁਰ ਸੰਗਤਾਂ ਵੱਲੋਂ ਜਥੇ ਦਾ ਇਤਿਹਾਸ ਦਾ ਮਾਣ ਸਤਿਕਾਰ ਕੀਤਾ ਗਿਆ, ਆਸ਼ੀਰਵਾਦ ਬਖਸ਼ਿਆ ਗਿਆ। ਸਾਡੇ ਗ੍ਰੰਥੀ ਸਿੰਘ ਉਹਨਾਂ ਵੱਲੋਂ ਵੀ ਜਥੇ ਨੂੰ ਆਸ਼ੀਰਵਾਦ ਬਖਸ਼ਿਆ ਗਿਆ। ਸਾਡੇ ਸਕੱਤਰ ਸਾਹਿਬਾਨ ਆ, ਉਹਨਾਂ ਦਾ ਵੀ ਧੰਨਵਾਦ ਆ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਧੰਨਵਾਦ। ਸੋ ਗੁਰੂ ਰੂਪ ਸੰਗਤ ਜੀ, ਖਿਮਾ ਬਖਸ਼ਿਓ, ਭੁੱਲਾਂ ਚੁੱਕਾਂ ਦੀ ਖਿਮਾ, ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਗੱਜ ਵੱਜ ਕੇ ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।